ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ ਹਰੇਕ ਗੁਰਸਿੱਖ ਸੱਜਣ ਨੂੰ ਇਹ ਬੇਨਤੀ ਹੈ ਕਿ ਕਮ ਸੇ ਕਮ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਤਾਂ ਕਿ ਅਸੀਂ ਇਹ ਜਾਣ ਸਕੀਏ ਕਿ ਕਿਸ ਤਰੀਕੇ ਦੇ ਨਾਲ ਸਿੱਖ ਵਿਰੋਧੀ ਤਾਕਤਾਂ ਵੱਲੋਂ ਸਾਡੇ ਗੁਰੂ ਸਾਹਿਬਾਨ ਦੀ ਸੱਚੀ ਸੁੱਚੀ ਸ਼ਖਸੀਅਤ ਨੂੰ ਦਾਗੀ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਗੁਰੂ ਸਾਹਿਬਾਨ ਵੱਲੋਂ ਬਖਸ਼ੀਆਂ ਹੋਈਆਂ ਸਿੱਖਿਆਵਾਂ, ਉਹਨਾਂ ਵੱਲੋਂ ਦਿੱਤੀ ਹੋਈ ਵਿਚਾਰਧਾਰਾ ਕਰਕੇ ਸਿੱਖ ਧਰਮ ਸਮਾਜ ਦੇ ਵਿੱਚ ਇੱਕ ਨਿਆਰਾ ਧਰਮ ਬਣ ਕੇ ਉੱਭਰਿਆ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਮਤ ਦੀਆਂ ਸਿੱਖਿਆਵਾਂ, ਸਾਡੀ ਵਿਚਾਰਧਾਰਾ ਹੋਰ ਧਰਮਾਂ ਦੇ ਨਾਲੋਂ ਵੱਖਰੀ ਹੈ। ਇਹੀ ਸਾਨੂੰ ਇੱਕ ਨਿਆਰਾਪਨ ਬਖਸ਼ਦੀ ਹੈ ਤੇ ਇਹ ਵੀ ਇੱਕ ਸੱਚ ਹੈ ਕਿ ਇਸ ਨਿਆਰੇਪਨ ਨੂੰ ਖਤਮ ਕਰਨ ਵਾਸਤੇ ਸਮੇਂ-ਸਮੇਂ ਦੇ ਉੱਤੇ ਸਿੱਖ ਵਿਰੋਧੀ ਤਾਕਤਾਂ ਦੇ ਵੱਲੋਂ ਬੜੇ ਵੱਡੇ ਪੱਧਰ ਦੇ ਉੱਤੇ ਯਤਨ ਕੀਤੇ ਗਏ ਨੇ। ਪਿਛਲੇ ਕੁਝ ਦਿਨਾਂ ਵਿੱਚ ਆਪਾਂ ਇੱਕ ਵੀਡੀਓ ਰਾਹੀਂ ਇਸ ਗੱਲ ਨੂੰ ਬੜੇ ਹੀ ਸੁਚੱਜੇ ਢੰਗ ਦੇ ਨਾਲ, ਤਰਤੀਬ ਦੇ ਨਾਲ ਇਸ ਗੱਲ ਨੂੰ ਸਮਝਿਆ ਸੀ ਕਿ ਕਿਵੇਂ ਸਿੱਖ ਧਰਮ ਦੇ ਉੱਤੇ ਹਮਲੇ ਹੋਏ, ਕਿਵੇਂ ਸਾਡੇ ਨਿਆਰੇਪਨ ਨੂੰ ਖਤਮ ਕੀਤਾ ਗਿਆ। ਉਸੇ ਹੀ ਲੜੀ ਦੇ ਵਿੱਚ ਅੱਜ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Lala Dault Rai ਦੁਆਰਾ ਲਿਖੀ ਹੋਈ ਇੱਕ ਕਿਤਾਬ ਜਿਹਦਾ ਨਾਮ ਹੈ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ। Lala Dault Rai ਵੱਲੋਂ ਇਹ ਕਿਤਾਬ ਸੰਨ ਉੱਨੀ ਸੌ ਇੱਕ ਦੇ ਵਿੱਚ ਉਰਦੂ ਦੇ ਵਿੱਚ ਲਿਖੀ ਗਈ। ਇਹ ਉਹ ਦੌਰ ਸੀ ਜਦੋਂ ਸਿੱਖ ਵਿਦਵਾਨ, ਸਿੱਖ ਧਰਮ ਆਪਣੇ ਧਰਮ ਨੂੰ ਬਚਾਉਣ ਦੇ ਲਈ, ਜਦੋਂ ਸਿੱਖ ਧਰਮ ਦਾ ਹਿੰਦੂਕਰਨ ਕੀਤਾ ਜਾ ਰਿਹਾ ਸੀ, ਉਦੋਂ ਸਿੱਖ ਪੰਥ ਦੇ ਨਿਆਰੇਪਨ ਨੂੰ ਕਾਇਮ ਰੱਖਣ ਦੇ ਲਈ ਉਹ ਇੱਕ ਜ਼ੰਗੀ ਪੱਧਰ ਦੇ ਉੱਤੇ ਯਤਨ ਕਰ ਰਹੇ ਸਨ। ਉਦੋਂ Lala Dault Rai ਵੱਲੋਂ ਇਹ ਕਿਤਾਬ ਲਿਖੀ ਗਈ। ਅਸਲ ਦੇ ਵਿੱਚ ਇਹ ਕਿਤਾਬ ਸਿੱਖਾਂ ਦੇ ਲਈ ਇੱਕ ਮਿੱਠਾ ਜ਼ਹਿਰ ਸੀ, ਜੋ ਬੜੇ ਹੀ ਸੂਖਮ ਤਰੀਕੇ ਦੇ ਨਾਲ ਸਿੱਖਾਂ ਦਾ ਹਿੰਦੂਕਰਨ ਕਰ ਰਹੀ ਸੀ, ਸਿੱਖ ਸਮਾਜ ਨੂੰ ਢਾਹ ਲਾ ਰਹੀ ਸੀ। ਇਸ ਕਿਤਾਬ ਦੇ ਅੰਦਰ Lala Dault Rai ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਜੀਵਨ ਦੇ ਬਾਰੇ ਪ੍ਰਕਾਸ਼ ਪਾਇਆ, ਉਹਨਾਂ ਦੇ ਜੀਵਨ ਨੂੰ ਬਿਆਨ ਕੀਤਾ। ਇਹ ਕਿਤਾਬ ਸਭ ਤੋਂ ਪਹਿਲੀ ਵਾਰ ਉੱਨੀ ਸੌ ਇੱਕ ਦੇ ਵਿੱਚ ਉਰਦੂ ਦੇ ਵਿੱਚ ਲਿਖੀ ਗਈ। ਉਸ ਤੋਂ ਬਾਅਦ ਇਹਦੇ ਪੰਜਾਬੀ ਉਤਾਰੇ ਉੱਨੀ ਸੌ ਅਠੱਤਰ ਦੇ ਵਿੱਚ ਕੀਤਾ ਗਿਆ ਸੀ। ਹੈਰਾਨ ਹੋਣ ਵਾਲੀ ਗੱਲ ਤੇ ਇਹ ਹੈ ਕਿ ਇਸ, ਇਸ ਕਿਤਾਬ ਦੇ ਲਗਭਗ ਪੈਂਤੀ ਤੋਂ ਵੱਧ ਵਾਰ ਪੰਜਾਬੀ ਵਿੱਚ ਛਪ ਚੁੱਕੀ ਹੈ। ਇਸ ਤੋਂ ਇਲਾਵਾ ਹਿੰਦੀ, ਇੰਗਲਿਸ਼, ਬੰਗਾਲੀ, ਗੁਜਰਾਤੀ, ਉਰਦੂ ਆਦਿ ਦੇ ਵਿੱਚ ਵੀ ਇਸ ਕਿਤਾਬ ਦੇ ਉਤਾਰੇ ਕੀਤੇ ਗਏ। ਇੱਥੋਂ ਪਤਾ ਲੱਗਦਾ ਹੈ ਕਿ ਇਸ ਕਿਤਾਬ ਨੂੰ ਕਿੰਨੇ ਵੱਡੇ ਪੱਧਰ ਉੱਤੇ ਛਾਪਿਆ ਗਿਆ। ਤੇ ਇਸ ਤੋਂ ਬਾਅਦ ਸਾਡੀਆਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ, ਸਿੱਖ ਸੰਸਥਾਵਾਂ ਵੱਲੋਂ ਤੇ ਕਈ ਸਿੱਖ ਵਿਰੋਧੀ ਸੰਸਥਾਵਾਂ ਵੱਲੋਂ ਵੀ ਇਸ ਕਿਤਾਬ ਨੂੰ ਘਰ ਘਰ ਪਹੁੰਚਾਇਆ ਗਿਆ। ਹਰ ਗੁਰਪੁਰਬ ਤੇ ਹਰ ਗੁਰੂ ਘਰ ਦੇ ਵਿੱਚ ਇਸ ਕਿਤਾਬ ਦੇ ਵੱਡੇ ਢੇਰ ਨੇ। ਉੱਥੇ ਇਹਨਾਂ ਨੂੰ ਫ੍ਰੀ ਵੰਡਿਆ ਜਾਂਦਾ, ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ ਤਾਂ ਕਿ ਹਰੇਕ ਤੱਕ ਇਹ ਕਿਤਾਬ ਪਹੁੰਚ ਸਕੇ ਤੇ ਜੋ ਉਹਨਾਂ ਦੀ ਮਨੀ ਦਿਲੀ ਇੱਛਾ ਹੈ ਉਹ ਪੂਰਨ ਹੋ ਸਕੇ। ਹੁਣ ਇਸ ਕਿਤਾਬ ਨੂੰ ਜਦੋਂ ਆਪਾਂ ਵਾਚਦੇ ਹਾਂ ਜਦੋਂ ਪੜ੍ਹਦੇ ਹਾਂ, Lala Daultrai ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜੀਵਨ ਲਿਖਦਿਆਂ ਕਈ ਐਸੀਆਂ ਗੱਲਾਂ ਇਸ ਕਿਤਾਬ ਅੰਦਰ ਲਿਖੀਆਂ ਜੋ ਪ੍ਰਵਾਨ ਨਹੀਂ ਕੀਤੀਆਂ ਜਾ ਸਕਦੀਆਂ, ਜੋ ਸਿੱਖ ਗੁਰੂ ਸਾਹਿਬਾਨ ਦੀ ਸ਼ਖਸੀਅਤ ਨੂੰ ਦਾਗੀ ਕਰਦੀਆਂ ਨੇ। ਅਸਲ ਦੇ ਵਿੱਚ Lala Daultrai ਖੁਦ ਇੱਕ ਖੱਤਰੀ ਸੀ ਤੇ ਖੱਤਰੀ ਹੋਣ ਦੇ ਨਾਤੇ ਉਹਨੇ ਗੁਰੂ ਸਾਹਿਬਾਨ ਨੂੰ ਇੱਕ ਜ਼ਾਤ ਦੇ ਘੇਰੇ ਦੇ ਵਿੱਚ ਕੈਦ ਕਰਕੇ ਰੱਖ ਦਿੱਤਾ। ਪੂਰੀ ਕਿਤਾਬ ਦੇ ਵਿੱਚ ਉਹ ਇਸ ਗੱਲ ਦਾ ਵਾਰ-ਵਾਰ ਜ਼ਿਕਰ ਕਰਦਾ ਹੈ ਕਿ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਸਾਹਿਬ ਜੀ ਇੱਕ ਖੱਤਰੀ ਹੋਣ ਨਾਤੇ ਉਹਨਾਂ ਨੇ ਹਿੰਦੂ ਸਮਾਜ ਨੂੰ, ਹਿੰਦੂ ਧਰਮ ਨੂੰ ਉਜਾਗਰ ਕੀਤਾ, ਉਹਨਾਂ ਦੀ ਰੱਖਿਆ ਕੀਤੀ। ਹੁਣ ਜਦੋਂ ਇਸ ਕਿਤਾਬ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਤੇ ਜਦੋਂ ਇਸ ਕਿਤਾਬ ਨੂੰ ਆਰੰਭ ਕੀਤਾ ਜਾਂਦਾ ਹੈ ਤੇ ਜਿਹੜੇ ਸਿੱਖ ਵਿਦਵਾਨਾਂ ਨੇ ਇਸ ਕਿਤਾਬ ਦੇ ਪਹਿਲਾਂ ਕੁਝ ਆਰਟੀਕਲ ਲਿਖੇ ਨੇ ਜਾਂ ਇਸ ਕਿਤਾਬ ਦੇ ਵਿੱਚ ਜਿਹੜੇ ਉਹਨਾਂ ਨੇ ਜਾਣ ਪਛਾਣਿਆ ਮੁੱਢਲੀ ਜਿਹੜੀ ਭੂਮਿਕਾ ਹੈ ਉਹ ਲਿਖੀ ਹੈ, ਬੜੀ ਹੀ ਚਲਾਕੀ ਦੇ ਨਾਲ ਉਸ ਭੂਮਿਕਾ ਦੇ ਵਿੱਚ ਇਹ ਗੱਲ ਬਿਆਨ ਕੀਤੀ ਜਾ ਰਹੀ ਹੈ, ਇਹ ਗੱਲ ਉੱਤੇ ਬੜਾ ਜ਼ੋਰ ਪਾ ਕੇ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਲਾਲਾ Lala Daultrai ਵਰਗੀ ਕਿਤਾਬ ਪਹਿਲਾਂ ਨਾ ਲਿਖੀ ਗਈ, ਨਾ ਲਿਖੀ ਜਾਏਗੀ। ਕਹਿਣ ਦਾ ਭਾਵ ਹੈ ਉਹ ਪਾਠਕ ਦੇ ਮਨ ਦੇ ਵਿੱਚ ਇਹ ਗੱਲ ਭਰਨਾ ਚਾਹ ਰਹੇ ਨੇ ਕਿ ਇਸ ਕਿਤਾਬ ਦੇ ਵਰਗੀ ਕਿਤਾਬ ਸਾਨੂੰ ਸਮਾਜ ਵਿੱਚੋਂ ਹੋਰ ਨਹੀਂ ਲੱਭਦੀ, ਤਾਂ ਕਿ ਇਸ ਗੱਲ ਨੂੰ ਲੈ ਕੇ ਜਦੋਂ ਉਹ ਪੜ੍ਹੇ ਤੇ ਇਸ ਕਿਤਾਬ ਦੇ ਅੰਦਰ ਦੀਆਂ ਜਿਹੜੀਆਂ ਖਾਮੀਆਂ ਨੇ ਉਹ ਉਹਨੂੰ ਨਜ਼ਰ ਨਾ ਆਉਣ, ਉਹਨੂੰ ਨਜ਼ਰ ਅੰਦਾਜ਼ ਕਰਕੇ ਇਸ ਕਿਤਾਬ ਦੀਆਂ ਪ੍ਰਮੁੱਖ ਚੀਜ਼ਾਂ ਨੂੰ ਉਹ ਗ੍ਰਹਿਣ ਕਰ ਲੈ। ਕਹਿਣ ਦਾ ਭਾਵ ਹੈ ਕਿ ਬੰਦੇ ਦੀ ਮਾਨਸਿਕਤਾ ਪਹਿਲਾਂ ਉਹ ਇਸ ਲੈਵਲ ਤੇ ਸੈੱਟ ਕਰ ਰਹੇ ਨੇ ਭੂਮਿਕਾ ਦੇ ਵਿੱਚ ਕਿ ਉਹ ਇਸ ਕਿਤਾਬ ਦੇ ਅੰਦਰ ਦੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਗਲਤ ਚੀਜ਼ਾਂ ਨੇ, ਉਹਨਾਂ ਨੂੰ ਨੋਟ ਨਾ ਕਰ ਸਕਣ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਅੰਦਰ ਖਾਮੀਆਂ ਦੀ, ਵੈਸੇ ਤੇ ਇਸ ਕਿਤਾਬ ਦੇ ਅੰਦਰ ਹਰ ਕਦਮ ਕਦਮ ਦੇ ਉੱਤੇ ਕਈ ਐਸੀਆਂ ਗੱਲਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ ਜਿਹੜੀਆਂ ਸਿੱਖ ਵਿਚਾਰਧਾਰਾ ਤੋਂ ਬਿਲਕੁਲ ਉਲਟ ਨੇ, ਉਹਨਾਂ ਤੋਂ ਵਿਰੋਧੀ ਨੇ। ਸਭ ਤੋਂ ਪਹਿਲੀ ਗੱਲ ਤੇ ਇਹ ਕਿ ਉਹਨੇ ਗੁਰੂ ਸਾਹਿਬਾਨ ਨੂੰ ਇੱਕ ਜ਼ਾਤ ਦੇ ਘੇਰੇ ਵਿੱਚ ਬੰਨ੍ਹਣ ਦਾ ਯਤਨ ਕੀਤਾ। ਉਹ ਵਾਰ-ਵਾਰ ਗੁਰੂ ਸਾਹਿਬਾਨ ਨੂੰ ਕਸ਼ੱਤਰੀ, ਖੱਤਰੀ ਇੱਕ ਜ਼ਾਤ ਦੇ ਵਿੱਚ ਬੰਨ੍ਹਦਾ ਹੈ, ਇਹ ਕਹਿਣ ਦਾ ਜ਼ਿਕਰ ਯਤਨ ਕਰਦਾ ਕਿ ਗੁਰੂ ਸਾਹਿਬਾਨ ਨੇ ਇੱਕ ਖੱਤਰੀ ਹੋਣ ਦੇ ਨਾਤੇ ਹਿੰਦੂ ਧਰਮ ਦੀ ਰੱਖਿਆ ਕੀਤੀ। ਦੂਸਰੀ ਗੱਲ, ਉਹ ਜਗਤ ਪਿਤਾ ਗੁਰੂ ਨਾਨਕ ਸਾਹਿਬਾਨ ਤੇ ਦੂਸਰੇ ਗੁਰੂ ਸਾਹਿਬਾਨਾਂ ਨੂੰ ਇੱਕ ਦੇਸ਼ ਭਗਤ, ਇੱਕ ਕੌਮਪ੍ਰਸਤ ਇਨਸਾਨ ਸਾਬਿਤ ਕਰਨਾ ਚਾਹੁੰਦਾ ਹੈ, ਜਦ ਕਿ ਆਪਾਂ ਵੇਖਦੇ ਹਾਂ ਗੁਰਬਾਣੀ, ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਸਮੁੱਚੇ ਜਗਤ ਨੂੰ ਇੱਕ ਕਲਾਵੇ ਦੇ ਵਿੱਚ ਲੈਂਦੀਆਂ ਨੇ। ਤੇ ਜਾਤ ਪਾਤ ਬਾਰੇ ਤੇ ਗੁਰਬਾਣੀ ਦੇ ਬੜੇ ਹੀ ਸਾਫ਼ ਸਿੱਧੇ ਜਿਹੇ ਵਿਚਾਰ ਨੇ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੈ। ਤੇ Lala Daultrai ਇਸ ਕਿਤਾਬ ਦੇ ਅੰਦਰ ਗੁਰੂ ਸਾਹਿਬਾਨ ਨੂੰ ਇੱਕ ਜ਼ਾਤ ਪ੍ਰਸਤ, ਇੱਕ ਕੌਮ ਪ੍ਰਸਤ, ਇੱਕ ਦੇਸ਼ ਭਗਤ ਸਾਬਿਤ ਕਰਨ ਦਾ ਯਤਨ ਕਰਦਾ ਹੈ, ਜੋ ਕਿ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਹੈ। ਦੂਜੇ ਪਾਸੇ ਅਸੀਂ ਸਾਰੇ ਜਾਣਦੇ ਹਾਂ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜੇ ਸੁੰਦਰ ਸ਼ਬਦਾਂ ਵਿੱਚ ਬਿਆਨ ਕੀਤਾ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਕਿ ਗੁਰੂ ਨਾਨਕ ਸਾਹਿਬ ਨੇ ਇੱਕ ਪੰਥ ਨੂੰ ਉਸਾਰਿਆ ਜਿਹਨੂੰ ਅੱਗੇ ਆਉਣ ਵਾਲੇ ਗੁਰੂ ਸਾਹਿਬਾਨਾਂ ਨੇ ਉਸਾਰ ਕੇ ਉਹਨੂੰ ਅਗਾਂਹ ਵਧਾਇਆ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਖਾਲਸ ਖਾਲਸੇ ਦੀ ਸਿਰਜਣਾ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਸ ਦੀ ਸੰਪੂਰਨਤਾ ਕੀਤੀ। ਪਰ Lala Daultat Rai ਇਸ ਗੱਲ ਤੋਂ ਬਿਲਕੁਲ ਵੀ ਸਹਿਮਤ ਨਹੀਂ। ਉਹ ਇਸ ਗੱਲ ਨੂੰ ਨਹੀਂ ਮੰਨਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੋਈ ਹੋਰ ਧਰਮ ਨੂੰ ਸਥਾਪਿਤ ਕੀਤਾ, ਕਿਸੇ ਹੋਰ ਕੌਮ ਨੂੰ ਇਖਤਿਆਰ ਕੀਤਾ। ਇਸ ਕਿਤਾਬ ਦੇ ਪੰਨਾ ਨੰਬਰ ਪੱਚੀ ਦੇ ਉੱਤੇ ਉਹਨੇ ਬੜੇ ਹੀ ਸਾਫ਼ ਸਿੱਧੇ ਸ਼ਬਦਾਂ ਵਿੱਚ ਇਹ ਗੱਲ ਲਿਖੀ ਹੈ। ਉਹ ਲਿਖਦਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਹਿੰਦੂ ਧਰਮ ਵਿੱਚ ਸੁਧਾਰ ਹੀ ਕੀਤਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹਿੰਦੂ ਧਰਮ ਵਿੱਚ ਹੀ ਸੁਧਾਰ ਕੀਤਾ ਤੇ ਹਿੰਦੂਆਂ ਦੀ ਹਾਲਤ ਨੂੰ ਪਲਟਾ ਦਿੱਤਾ, ਨਾ ਕੋਈ ਨਵਾਂ ਧਰਮ ਚਲਾਇਆ ਤੇ ਨਾ ਹੀ ਕਿਸੇ ਨਵੇਂ ਫਿਰਕੇ ਦੀ ਨੀਂਹ ਰੱਖੀ। ਉਹਨੇ ਬਿਲਕੁਲ ਸਾਫ਼ ਸਿੱਧੇ ਸ਼ਬਦਾਂ ਵਿੱਚ ਇਹ ਗੱਲ ਮੰਨਣ ਤੋਂ ਇਨਕਾਰ ਕੀਤਾ ਹੈ ਕਿ ਸਤਿਗੁਰਾਂ ਨੇ ਕਿਸੇ ਨਵੇਂ ਧਰਮ, ਨਵੇਂ ਫਿਰਕੇ ਦੀ ਸਥਾਪਨਾ ਕੀਤੀ। ਉਹ ਕਹਿੰਦਾ ਗੁਰੂ ਸਾਹਿਬਾਨ ਨੇ ਕੇਵਲ ਹਿੰਦੂ ਧਰਮ ਨੂੰ ਹੀ ਪਲਟਾ ਦਿੱਤਾ ਤੇ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਕੀਤਾ। ਅੱਗੇ ਪੰਨਾ ਨੰਬਰ ਬਵੰਜਾ ਦੇ ਉੱਤੇ ਫਿਰ ਉਹਨੇ ਇਸੇ ਤਰੀਕੇ ਦੀ ਗੱਲ ਲਿਖੀ ਹੈ ਤੇ ਉਹ ਲਿਖਦਾ ਹੈ, ਕਹਿੰਦਾ ਜਿਸ ਨੇ ਕਿ ਵੈਦਿਕ ਧਰਮ ਦੀਆਂ ਨੀਹਾਂ ਤੇ ਹਿੰਦੂਆਂ ਦੀ ਹੋਂਦ ਨੂੰ ਅਜਿਹਾ ਮੋਢਾ ਦਿੱਤਾ ਕਿ ਉਸ ਦੇ ਸੁਘੜ ਲਾਇਕ ਉੱਤਰਾਧਿਕਾਰੀਆਂ ਨੇ ਉਹਨਾਂ ਨੂੰ ਤੂਫਾਨ ਵਿੱਚ ਗਰਕ ਹੋਣ ਤੋਂ ਬਚਾ ਲਿਆ। ਇਹ ਮਲਾਹ ਕੌਣ ਸੀ? ਇਹ ਗੁਰੂ ਨਾਨਕ ਦੇਵ ਜੀ ਸਨ। ਉਹ ਇਹ ਵੀ ਸਿੱਧ ਕਰਦਾ ਪਿਆ ਹੈ ਕਿ ਅਗਰ ਹਿੰਦੂ ਧਰਮ ਨੂੰ ਕਿਸੇ ਨੇ ਉਭਾਰਿਆ ਹੈ ਤੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਉਹ ਗੁਰੂ ਨਾਨਕ ਸਾਹਿਬ ਜੀ ਨੇ। ਖਾਲਸੇ ਦਾ ਨਿਆਰਾਪਣ, ਸਿੱਖ ਧਰਮ ਦਾ ਇੱਕ ਨਿਆਰਾਪਣ ਉਹ ਬਿਲਕੁਲ ਖੰਡਨ ਕਰ ਰਿਹਾ ਹੈ ਤੇ ਗੁਰੂ ਸਾਹਿਬਾਨ ਨੂੰ ਇੱਕ ਹਿੰਦੂ ਗੁਰੂ, ਇੱਕ ਹਿੰਦੂ ਆਗੂ ਹੋਣ ਦਾ ਠੱਪਾ ਲਾ ਕੇ ਉਹਨਾਂ ਦੀ ਸ਼ਖਸੀਅਤ ਨੂੰ ਵਿਗਾੜਨ ਦਾ ਯਤਨ ਕਰ ਰਿਹਾ ਹੈ। ਇਸ ਤੋਂ ਅੱਗੇ ਵੀ ਉਹ ਪੰਨਾ ਨੰਬਰ ਪੈਂਹਠ ਉੱਤੇ ਵੀ ਇਸ ਗੱਲ ਨੂੰ ਜ਼ਿਕਰ ਦੇ ਵਿੱਚ ਲੈ ਕੇ ਆਉਂਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੇ ਹੋਰ ਗੁਰੂ ਸਾਹਿਬਾਨਾਂ ਨੇ ਹਿੰਦੂਆਂ ਦੀ ਦਸ਼ਾ ਨੂੰ ਸੁਧਾਰਿਆ, ਨਾ ਕਿ ਉਹਨਾਂ ਨੇ ਕੋਈ ਨਵਾਂ ਧਰਮ ਚਲਾਇਆ। ਇਸ ਤੋਂ ਇਲਾਵਾ ਉਹ ਇਸ ਕਿਤਾਬ ਦੇ ਵਿੱਚ ਇਹ ਵੀ ਜ਼ਿਕਰ ਕਰਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਲਵਾਰ ਕਿਉਂ ਚੁੱਕੀ। ਉਹਦਾ ਕਹਿਣ ਦਾ ਭਾਵ ਇਤਨਾ ਹੀ ਹੈ ਕਿ ਹਿੰਦੂਆਂ ਦੀ ਹੋ ਚੁੱਕੀ ਦੁਰਦਸ਼ਾ ਨੂੰ ਵੇਖ ਕੇ ਕਸ਼ੱਤਰੀ ਖੂਨ ਦੇ ਵਿੱਚ ਉਬਾਲਾ ਆਇਆ। ਉਹਨਾਂ ਨੇ ਇੱਕ ਨਵੇਂ ਸਿਰੇ ਤੋਂ ਇੱਕ ਜੰਗੀ ਪੱਧਰ ਦੇ ਉੱਤੇ ਯਤਨ ਆਰੰਭ ਕੇ ਹਿੰਦੂਆਂ ਦੀ ਹਾਲਤ ਨੂੰ ਉੱਚਾ ਚੁੱਕਿਆ, ਮੁਸਲਮਾਨਾਂ ਦੇ ਟਾਕਰੇ ਉਹਨਾਂ ਨੂੰ ਖੜ੍ਹਾ ਕੀਤਾ। ਸੋ ਇਸ ਕਿਤਾਬ ਦੇ ਅੰਦਰ ਉਹਨੇ ਗੁਰੂ ਸਾਹਿਬਾਨ ਨੂੰ ਇੱਕ ਕੌਮ ਪ੍ਰਸਤ, ਇੱਕ ਦੇਸ਼ ਪ੍ਰਸਤ ਇਨਸਾਨ ਸਾਬਿਤ ਕਰਨ ਦਾ ਯਤਨ ਕੀਤਾ ਹੈ, ਮੁਸਲਮਾਨ ਵਿਰੋਧੀ ਸਾਬਿਤ ਕਰਨ ਦਾ ਯਤਨ ਕੀਤਾ ਹੈ। ਹਾਲਾਂਕਿ ਗੁਰਬਾਣੀ, ਗੁਰੂ ਸਾਹਿਬਾਨ ਦੀਆਂ ਰਚਨਾਵਾਂ ਵਿੱਚੋਂ ਇਹ ਜ਼ਿਕਰ ਸਾਨੂੰ ਮਿਲਦਾ ਹੈ ਕਿ ਗੁਰੂ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਗੁਰੂ ਸਾਹਿਬਾਨ ਨੇ ਕਿਸੇ ਕੌਮ ਦੇ ਨਾਲ ਕਦੀ ਵੀ ਕੋਈ ਕਿਸੇ ਤਰੀਕੇ ਦਾ ਵਰਗੀ ਵਰਗੀਕਰਨ ਨਹੀਂ ਕੀਤਾ, ਉਹ ਸਭ ਨੂੰ ਇੱਕ ਨਿਗਾਹ ਦੇ ਨਾਲ ਵੇਖਦੇ ਰਹੇ ਨੇ। ਦੂਜੇ ਪਾਸੇ ਜਦੋਂ ਉਹ ਹਿੰਦੂ ਪੰਡਤਾਂ ਦੀ, ਕਸ਼ਮੀਰੀ ਬ੍ਰਾਹਮਣਾਂ ਦੀ ਪੁਕਾਰ ਦੇ ਬਾਰੇ ਲਿਖਦਾ ਹੈ, ਉੱਥੇ ਵੀ ਉਹ ਇਹੀ ਗੱਲ ਲਿਖਦਾ ਹੈ ਕਿ ਹਿੰਦੂਆਂ ਦੀ ਇਹ ਹਾਲਤ ਵੇਖ ਕੇ, ਉਹਨਾਂ ਦੀ ਇਹ ਹਾਲਤ ਨੂੰ ਬਿਆਨ ਕਰਦੇ ਸੁਣ ਕੇ ਇੱਕ ਕਸ਼ੱਤਰੀ ਖੂਨ ਦੇ ਵਿੱਚ ਉਬਾਲਾ ਆਇਆ ਤੇ ਉਹਨਾਂ ਨੇ ਹਿੰਦੂ ਧਰਮ ਲਈ ਕੁਰਬਾਨੀ ਦਿੱਤੀ।
ਦੂਸਰੇ ਪਾਸੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜਦੋਂ ਉਹ ਬਿਆਨ ਕਰਦਾ, ਉੱਥੇ ਵੀ ਉਹ ਇਹੀ ਗੱਲ ਲਿਖਦਾ ਹੈ ਕਿ ਗੁਰੂ ਸਾਹਿਬਾਨ ਨੇ ਹਿੰਦੂਆਂ ਨੂੰ ਇਕਜੁੱਟ ਕੀਤਾ। ਉਹ ਇਹ ਨਹੀਂ ਮੰਨਦਾ ਕਿ ਉਹਨੇ ਖਾਲਸਾ ਸਿਰਜਣਾ ਕੀਤੀ, ਗੁਰੂ ਸਾਹਿਬਾਨ ਨੇ ਇੱਕ ਨਵਾਂ ਧਰਮ ਚਲਾਇਆ। ਹੁਣ ਜਦੋਂ ਇਸ ਪੂਰੀ ਕਿਤਾਬ ਨੂੰ ਵੇਖਦੇ ਹਾਂ ਤੇ ਬੜੀਆਂ ਖਾਮੀਆਂ ਇਸ ਕਿਤਾਬ ਵਿੱਚੋਂ ਸਾਨੂੰ ਮਿਲਦੀਆਂ ਨੇ। ਇਹ ਤੇ ਇਸ ਤਰੀਕੇ ਦੇ ਨਾਲ ਏ ਕਿ ਜਿਵੇਂ ਦਾਲ ਦੇ ਵਿੱਚੋਂ ਕੁਝ ਕੁ ਕੰਕੜ ਚੁੱਕ ਕੇ ਆਪ ਜੀ ਦੇ ਸਾਹਮਣੇ ਨਸ਼ਰ ਕੀਤੇ ਨੇ। ਅਫਸੋਸ ਇਸ ਗੱਲ ਦਾ ਏ ਕਿ Lala Dault Rai ਦੀ ਇਸ ਕਿਤਾਬ ਦੇ ਬਾਰੇ ਸਾਡੀ ਕੌਮ ਨੇ ਇਕਜੁੱਟ ਹੋ ਕੇ ਕੋਈ ਆਵਾਜ਼ ਨਹੀਂ ਉਠਾਈ। ਜਿੱਥੇ ਅੱਜ ਸਾਰਾ ਜਗਤ ਇਸ ਗੱਲ ਤੋਂ ਜਾਣੂ ਹੈ ਕਿ ਸਿੱਖ ਧਰਮ ਆਪਸੀ ਫੁੱਟ ਦੇ ਵਿੱਚ ਬਹੁਤ ਬੁਰੀ ਤਰੀਕੇ ਦੇ ਨਾਲ ਫਸਿਆ ਹੋਇਆ ਹੈ, ਉੱਥੇ ਇਹੋ ਜਿਹੇ ਜ਼ਹਿਰ ਸਾਡੀ ਕੌਮ ਨੂੰ ਦਿੱਤੇ ਜਾ ਰਹੇ ਨੇ ਜਿਹਦੇ ਨਾਲ ਸਾਡੀ ਨਿਆਰਾਪਣ, ਸਾਡੀ ਵੱਖਰੀ ਹੋਂਦ ਖਤਮ ਹੋ ਰਹੀ ਹੈ। ਹੁਣ ਲੋੜ ਸੀ ਕਿ ਇਸ ਕਿਤਾਬ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਲੋਕਾਂ ਨੂੰ ਦੱਸਿਆ ਜਾਂਦਾ, ਪਰ ਨਹੀਂ, ਨਾ ਤੇ ਸਾਡੀ ਕਿਸੇ ਪ੍ਰਬੰਧਕ ਕਮੇਟੀਆਂ ਨੇ, ਨਾ ਸਾਡੇ ਧਾਰਮਿਕ ਆਗੂਆਂ ਨੇ ਇਸ ਪਾਸੇ ਕੋਈ ਕਦਮ ਚੁੱਕੇ। ਹਾਲਾਂਕਿ ਅਸੀਂ ਇਹ ਵੀ ਜਾਣਦੇ ਹਾਂ, ਕਈ ਐਸੀਆਂ ਕਿਤਾਬਾਂ ਵੀ ਸਾਡੇ ਸਮਾਜ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਲਿਖੀਆਂ ਗਈਆਂ ਨੇ ਜਿਨ੍ਹਾਂ ਦੇ ਵਿੱਚ ਸਿੱਖ ਧਰਮ ਦੀ ਨਿਆਰੀ ਹੋਂਦ ਨੂੰ ਉਜਾਗਰ ਕੀਤਾ ਗਿਆ। ਉਸੇ ਲੜੀ ਵਿੱਚ ਇੱਕ ਕਿਤਾਬ ਹੈ ਹਮ ਹਿੰਦੂ ਨਹੀਂ, ਜਿਹਦੇ ਲੇਖਕ ਨੇ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ। ਹੁਣ ਇੱਕ ਪਾਸੇ ਜਦੋਂ Lala Dault Rai ਦੀ ਕਿਤਾਬ ਨੂੰ ਵੇਖਦੇ ਹਾਂ ਤੇ ਉਹ ਤੇ ਘਰ ਘਰ ਪਹੁੰਚਾ ਦਿੱਤੀ ਗਈ, ਕਿਉਂਕਿ ਉਹਦੇ ਵਿੱਚ ਗੁਰੂ ਸਾਹਿਬਾਨ ਨੂੰ ਇੱਕ ਹਿੰਦੂ ਸਾਬਿਤ ਕੀਤਾ ਗਿਆ, ਸਿੱਖ ਪੰਥ ਦੇ ਨਿਆਰੇਪਨ ਨੂੰ ਚੋਟ ਪਹੁੰਚਾਈ ਗਈ। ਸਾਡੀਆਂ ਕਮੇਟੀਆਂ, ਸਾਡੇ ਵਿਦਵਾਨਾਂ ਨੇ ਵੀ ਇਸ ਕਿਤਾਬ ਨੂੰ ਸਲਾਹਿਆ। ਦੂਜੇ ਪਾਸੇ ਹਮ ਹਿੰਦੂ ਨਹੀਂ ਵਰਗੀਆਂ ਕਿਤਾਬਾਂ ਜੋ ਸਿੱਖ ਧਰਮ ਨੂੰ ਬਚਾ ਰਹੀਆਂ ਸਨ, ਉਹਨਾਂ ਦਾ ਜ਼ਿਕਰ ਤੱਕ ਨਾ ਕੀਤਾ ਗਿਆ। ਕਿਉਂ? ਕੀ ਅਸੀਂ ਇਹ ਸਵਾਲ ਆਪਣੀ ਕੌਮ ਤੋਂ ਕਦੀ ਕਰਾਂਗੇ ਕਿ ਸਾਡੀ ਕੌਮ ਕਦੀ ਆਪਸੀ ਲੜਾਈ ਤੋਂ ਬਾਹਰ ਆ ਕੇ ਇਹੋ ਜਿਹੇ ਮੁੱਦਿਆਂ ਦੇ ਉੱਤੇ ਵਿਚਾਰ ਕਰੇਗੀ, ਇਹੋ ਜਿਹੀਆਂ ਕਿਤਾਬਾਂ ਦਾ ਬਾਈਕਾਟ ਕਰੇਗੀ ਜੋ ਸਾਡੀ ਨਿਆਰੇਪਨ ਨੂੰ ਖਤਮ ਕਰਦੇ ਨੇ? ਸੋਚਣ ਵਾਲੀ ਗੱਲ ਹੈ ਕਿ ਅਸੀਂ ਇੰਨੇ ਅਹਿਸਾਨ ਫਰਾਮੋਸ਼ ਹੋ ਗਏ, ਜਿਸ ਗੁਰੂ ਨੇ, ਜਿਸ ਸਤਿਗੁਰ ਨੇ ਸਾਡੇ ਲਈ ਆਪਣਾ ਸਾਰਾ ਸਰਵੰਸ਼ ਵਾਰ ਦਿੱਤਾ, ਅਸੀਂ ਉਸ ਗੁਰੂ ਸਾਹਿਬਾਨ ਦੀ ਸ਼ਖਸੀਅਤ ਉੱਤੇ ਹੋ ਰਹੇ ਹਮਲਿਆਂ ਤੱਕ ਨੂੰ ਨਹੀਂ ਪਹਿਚਾਣ ਪਾਏ। ਹੁਣ ਇੱਥੋਂ ਅਸੀਂ ਪਤਾ ਲਾ ਸਕਦੇ ਹਾਂ ਕਿ ਸਾਡੀ ਚੇਤਨਾ ਕਿਤਨੀ ਖਤਮ ਹੋ ਚੁੱਕੀ ਹੈ ਕਿ ਅਸੀਂ ਦੁਸ਼ਮਣ ਦੇ ਵੱਲੋਂ ਹੋ ਰਹੇ ਹਮਲਿਆਂ ਦੀ ਪਹਿਚਾਣ ਨਹੀਂ ਕਰ ਪਾ ਰਹੇ। ਮੈਂ ਉਮੀਦ ਕਰਦਾ ਕਿ ਪੰਥ, ਸਾਡੀ ਕੌਮ ਇਸ ਤਰੀਕੇ ਦੇ ਨਾਲ ਹੋ ਰਹੇ ਹਮਲਿਆਂ ਦੇ ਉੱਤੇ ਵਿਚਾਰ ਕਰੇਗੀ, ਇਸ ਤਰੀਕੇ ਦੇ ਨਾਲ ਲਿਖੀਆਂ ਜਾ ਰਹੀਆਂ ਕਿਤਾਬਾਂ ਦੇ ਉੱਤੇ ਗੌਰ ਕਰੇਗੀ ਤੇ ਸਿੱਖ ਸਮਾਜ ਨੂੰ ਸੁਚੇਤ ਕਰਨ ਦੇ ਲਈ ਕੋਈ ਉਪਰਾਲੇ ਕੀਤੇ ਜਾਣਗੇ ਤਾਂ ਕਿ ਅਸੀਂ ਆਪਣੇ ਨਿਆਰੇਪਨ ਨੂੰ, ਆਪਣੀ ਹੋਂਦ ਨੂੰ ਬਰਕਰਾਰ ਰੱਖ ਸਕੀਏ। ਇਸ ਕਿਤਾਬ ਦੇ ਅੰਦਰ ਹੋਰ ਵੀ ਕਈ ਖਾਮੀਆਂ ਨੇ। ਮੈਂ ਅਰਜ਼ ਕਰਾਂਗਾ ਵੀਰਾਂ ਨੂੰ ਕਿ ਇਹਨੂੰ ਪੜ੍ਹ ਕੇ ਆਪਣੇ ਸਮਾਜ ਦੇ ਅੰਦਰ ਦੱਸੀਏ, ਜਾਗਰੂਕ ਕਰੀਏ ਲੋਕਾਂ ਨੂੰ ਕਿ ਇਸ ਤਰੀਕੇ ਦੀਆਂ ਕਿਤਾਬਾਂ ਦੇ ਨਾਲ ਸਾਡੇ ਗੁਰੂ ਸਾਹਿਬਾਨ ਨੂੰ, ਸ਼ਖਸੀਅਤ ਨੂੰ, ਉਹਨਾਂ ਦੀ ਨੂੰ ਦਾਗੀ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਤੇ ਮੈਂ ਇੱਕ ਬੇਨਤੀ ਕਰਾਂਗਾ ਸਮੁੱਚੇ ਉਹਨਾਂ ਸੱਜਣਾਂ ਨੂੰ ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਨੇ ਕਿ ਇਹ ਆਪਣਾ ਫਰਜ਼ ਪਹਿਚਾਣੀਏ, ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੱਖ ਹੋਣ ਦੇ ਨਾਤੇ, ਉਹਨਾਂ ਦੇ ਪੁੱਤਰ ਹੋਣ ਦੇ ਨਾਤੇ ਇਸ ਵੀਡੀਓ ਨੂੰ, ਇਸ ਸੰਦੇਸ਼ ਨੂੰ ਹਰੇਕ ਉਸ ਹਰੇਕ ਉਸ ਵੀਰ ਤੱਕ ਪਹੁੰਚਾਇਆ ਜਾਏ, ਹਰੇਕ ਉਸ ਗੁਰਸਿੱਖ ਤੱਕ ਪਹੁੰਚਾਇਆ ਜਾਏ ਜਿਹੜਾ ਪੰਥ ਲਈ ਪਿਆਰ ਰੱਖਦਾ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਵੱਡੇ ਪੱਧਰ ਦੇ ਉੱਤੇ ਇਸ ਕਿਤਾਬ ਨੂੰ ਛਾਪ ਕੇ, ਵੰਡ ਕੇ ਸਾਡਾ ਹਿੰਦੂਕਰਨ ਕਰਨ ਦਾ ਯਤਨ ਕੀਤਾ ਹੈ, ਹੁਣ ਇਸ ਸਾਡੀ ਜ਼ਿੰਮੇਵਾਰੀ ਬਣਦੀ ਏ ਅਸੀਂ ਲੋਕਾਂ ਨੂੰ ਸੁਚੇਤ ਕਰੀਏ। ਹਰੇਕ ਸਿੱਖ ਨੂੰ ਸਾਹਮਣੇ ਆਉਣਾ ਪਏਗਾ ਤਾਂ ਅਸੀਂ ਇਹੋ ਜਿਹੇ ਹਮਲਿਆਂ ਤੋਂ ਬਚ ਸਕਦੇ ਹਾਂ। ਸੋ ਮੈਂ ਬੇਨਤੀ ਕਰਾਂ ਕਿ ਵੱਧ ਤੋਂ ਵੱਧ ਤੁਸੀਂ ਇਸ ਵੀਡੀਓ ਨੂੰ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਜਾਗਰੂਕਤਾ ਆ ਸਕੇ, ਅਸੀਂ ਇਸ ਸੰਦੇਸ਼ ਨੂੰ ਹਰੇਕ ਸਿੱਖ ਤੱਕ ਪਹੁੰਚਾ ਸਕੀਏ, ਉਹ ਸੁਚੇਤ ਹੋਣ ਤੇ ਇਸ ਮਿੱਠੇ ਜ਼ਹਿਰ ਤੋਂ ਬਚਣ ਦਾ ਯਤਨ ਕਰਨ। ਤੇ ਆਖਰੀ ਵਿੱਚ ਇੱਕੋ ਬੇਨਤੀ ਕਰਾਂਗਾ, ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਧਰਮ, ਗੁਰਬਾਣੀ, ਇਤਿਹਾਸ ਦੇ ਨਾਲ ਸੰਬੰਧਿਤ ਵੀਡੀਓ ਆਪ ਤੱਕ ਪਹੁੰਚ ਸਕਣ। ਇਸ ਤੋਂ ਇਲਾਵਾ ਤੁਸੀਂ ਸਾਨੂੰ ਫੇਸਬੁੱਕ ਦੇ ਉੱਤੇ ਵੀ ਫੋਲੋ ਕਰ ਸਕਦੇ ਹੋ। ਸਾਡਾ ਪੇਜ Prahlad Singh Khalsa ਦੇ ਨਾਂ ਤੋਂ ਚੱਲ ਰਿਹਾ ਹੈ, ਤੁਸੀਂ ਉੱਥੇ ਜਾ ਕੇ ਵੀ ਵਿਜ਼ਿਟ ਕਰ ਸਕਦੇ ਹੋ। ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਅਸੀਂ ਇਹਨਾਂ ਹਮਲਿਆਂ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।